ਉਹ ਪਤੰਦਰਾ, ਤੂੰ ਕੁਝ ਜਵਾਕਾਂ ਬਾਰੇ ਸੋਚ ਭੈਣ ਦਾ, ਐਡਾ ਕਦਮ ਚੱਕਣ ਤੋਂ ਪਹਿਲਾਂ। ਭੈਣ ਦਾ ਸਾਰਾ ਘਰ ਤੇਰੇ ਸਿਰ ਤੇ ਆ, ਸਾਰਾ ਕੁਝ।
ਜਵਾਕਾਂ ਬਾਰੇ ਮੈਂ ਤਾਂ ਹੁਣ ਅੱਗੇ ਘਰ ਲਾਈ ਬੈਠਾ ਸਾਰਾ, ਹੋਰ ਮੈਂ ਜਵਾਕਾਂ ਦਾ ਸਾਰਾ ਕੁਝ ਬਕਾਇਆ ਹੁੰਦਾ।
ਮਰਿਆ ਤਾਂ ਨਹੀਂ ਜਾਂਦਾ ਇਹ ਚੀਜ਼ਾਂ ਦੀ ਖਾਤਰ।
ਮੈਨੂੰ ਐ ਤਾਂ ਦੱਸ ਦੇ ਪਹਿਲਾਂ।
ਹੈ ਗੌਰੇ ਦਾ ਮੇਰੇ ਕੋਲ ਨਹੀਂ, ਪਾਲੀ ਦਾ ਹੈ
ਘਰ ਮੈਨੂੰ ਲਾ ਫਿਰ।
ਕੌਰੇ ਦਾ ਇੱਕ ਨੰਬਰ ਆ ਮੇਰੇ ਚ।
ਕੋਈ ਨਾ, ਮੈਂ
ਕੌਰੇ ਦਾ ਕੱਲ ਹੀ ਲਾਇਆ ਕੌਰੇ ਨੂੰ ਮੈਂ ਪਰਸੋਂ।
ਮੈਂ ਲਾਉਣਾ ਕੋਈ ਨਾ।
ਪਾਲੀ ਨਾ ਕਿ ਪਾਲੀ ਨਾ ਕਰੇ। ਚਲ ਬਾਹਲਾ ਰੌਲਾ ਨਾ ਪਾਓ।
ਉਹ ਤਾਂ ਕੋਈ ਨਾ, ਕੇਰਾ ਆਪਾਂ ਰਾਜਵਿੰਦਰ ਉੱਥੇ ਜਾਈਏ।
ਹਸਪਤਾਲ ਚੱਲੋ।
ਬਾਹਲਾ ਠੰਡੂ ਫੋਨ ਫਾੜੇ ਤੋਂ।
ਉਹ ਕਿਸੇ ਨੂੰ ਹੋਰ ਨਾ ਫੋਨ ਕਰੋ ਯਾਰ ਬਸ।
ਘਰੇ ਦਾ ਫੋਨ ਕਰੇ।
ਘਰੇ ਤਾਂ ਕਰਤਾ ਮੈਂ ਤਾਂ ਉੱਥੇ ਵੀ ਦੱਸਦਾ ਸਰਬੀਰ ਜੀ ਨੂੰ।
ਓਹੋ, ਉਹਨਾਂ ਨੂੰ ਕਿਉਂ ਦੱਸਤਾ ਪਤੰਦਰਾ?
ਉਹਦਾ ਹੁਣ ਪਤਾ ਤਾਂ ਲੱਗਣਾ।
ਹੈਲੋ ਭਾਣੇ, ਕੀ ਹਾਲ ਹੈ? ਕਿੱਥੇ ਜੇ ਆਓ?
ਪਰ ਉੱਥੇ ਉਹਨੂੰ ਨਾ ਦੱਸੋ, ਉਹਦੀ ਭੈਣ ਦੀ ਲੰਨੋਂ ਭੱਜ ਜਾਣਗੇ ਘਰੋਂ ਤੜਕੇ
ਇਹਦੇ ਇਹਦੇ ਨੇੜੇ ਆ ਜੀ ਮਾੜਾ ਯਾਰ ਨਾ, ਆਪਣੇ ਚਾਚੇ ਦਾ ਮੁੰਡਾ ਹੀ ਸਲਫਾਸ ਖਾ ਗਿਆ ਯਾਰ। ਆ ਬਸ ਥੋੜਾ ਜਿਹਾ 15 ਮਿੰਟ ਉਲਟੀ ਤਾਂ ਆ ਗਈ, ਰਾਮਪੁਰੇ ਆ ਗਏ ਸੀ। ਸਲਫਾਸ ਨਾਇਬ ਸਿੰਘ ਹੈ ਆ, ਕਰੀ ਮਾੜਾ ਜਿਹਾ ਬਸ ਗੇਟ ਤੇ ਨੇੜੇ ਆ। ਓਕੇ ਚਲੋ ਉੱਥੇ ਪੂਰੇ ਕਰਤਾ ਫੋਨ।
ਬੜਾ ਚੱਲ ਡੰਡੂ, ਖਿੱਚ ਕੇ ਚੱਲ ਬਈ ਤੇਲ ਪਿਓ।
ਗੱਡੀ ਇਹਦੇ ਨਾਂ ਕਰਵਾਤੀ, ਚੈੱਕ ਮੈਂ ਚੈੱਕ ਲਵਾਇਆ, ਜੇ ਨਾ ਲੱਗਿਆ ਹੋਰ ਘਰੇ ਦੋ ਚੈੱਕ ਪਏ ਆ ਖਾਤੇ 'ਚ ਲੱਗਣ ਵਾਲੇ ਤੇ ਇੱਕ ਵਾਰ।
ਓਏ ਰੌਲਾ ਹੁਣ ਤੇਰੇ ਨਾਲ ਸਾਰਾ ਪਿੰਡ ਉੱਥੇ ਰੌਲੇ ਤੇ ਗਿਆ ਨਹੀਂ ਪਹਿਲਾਂ ਐਂ ਦੱਸ।
ਉਹ ਗਿਆ ਤਾਂ ਹੈ, ਮੈਂ ਦੱਸ ਕਰਾਂਗੀ।
ਉਹ ਯਾਰ ਤੂੰ ਐਡਾ ਵੱਡਾ ਕਦਮ ਨਹੀਂ ਸੀ ਨਾ ਚੱਕਣਾ, ਜੇ ਇਹ ਕੰਮ ਪਤੰਦਰਾ ਕਰਨਾ ਸੀ, ਜਵਾਕਾਂ ਬਾਰੇ ਤਾਂ ਸੋਚ ਲੈਂਦਾ। ਐਡਾ ਕੰਮ ਰੌਲਾ ਕੀਦਾ ਨਹੀਂ ਕੁੜੀ ਦਾ, ਆਪਾਂ ਕਿਹੜਾ ਪਹਿਲਾਂ ਬੰਦਿਆਂ ਤੋਂ ਉਹ ਪਏ ਆ, ਉਹ ਨੀਵੇਂ ਪਏ ਆ ਉਹਨਾਂ ਤੋਂ, ਤਾਂ ਦੱਸ ਤੂੰ ਐਡਾ ਕੰਮ ਨਹੀਂ ਸੀ ਕਰਨਾ।
ਇਹ ਤਾਂ ਨਹੀਂ ਹੁਣ ਬੰਦਿਆਂ ਨੂੰ ਤਜਰਬਾ ਦਿਖਾ ਦਿਓ ਕੁਛ ਨਾ ਕੁਛ ਵੀ ਹਾਂ ਠੀਕ ਗੱਲ ਕਰੀ ਸੀ ਬੰਦੇ ਨੇ, ਇਹਦੀ ਭੈਣ ਦੀ ਉਹਦੀ ਕਣਕ ਕੀ ਵੱਢ ਜਾਣ ਉਹ ਉੱਥੇ ਆਪਦੀ ਵੀ।
ਉਹ ਕਣਕ ਦਾ ਯਾਰ ਉਹ ਸਾਰਾ ਕੁਝ ਹੋ ਜਾਂਦਾ। ਅੱਗੇ ਕਿਹੜਾ ਭੁੱਖੇ ਮਰਦੇ ਆ ਉਹ? ਅੱਗੇ ਜਵਾਕ ਭੁੱਖੇ ਮਰਦੇ ਆ? ਅੱਗੇ ਕਿਹੜਾ ਆਪਾਂ ਕੋਈ ਉਹ ਸੀਗੇ, ਆਪਾਂ ਕਿਹੜਾ ਉਹ ਨਹੀਂ ਕਰਦੇ।
ਪੈਸੇ ਕੱਲ ਤੇ ਕੇਵਲ ਦੇ ਦੇ ਤੇ ਸੰਦੀਪ ਦੇ ਦੇ ਤੇ।
ਉਹ ਕੋਈ ਗੱਲ ਨਹੀਂ ਪਤੰਦਰਾ, ਕੰਮ ਨਹੀਂ ਸੀ ਗਲਤ ਕੰਮ ਕਰਨਾ ਤੂੰ ਐਡਾ ਕੰਮ, ਸਾਰਾ ਜ਼ਿੰਦਗੀ ਮਾਰਤੀ ਭੈਣ ਨੀ ਨਾ। ਤੂੰ ਇੱਕ ਵਾਰੀ ਜਵਾਕਾਂ ਬਾਰੇ ਸੋਚ, ਆਪਦੇ ਬਾਰੇ ਗਾਉ ਨਾ ਕਰੇ।
ਹੈਲੋ, ਹੁੰਦਾ ਸਾਰਾ ਲੋਟ ਆ ਕੰਮ ਚੱਟੇ ਜੋ।
ਉਹ ਸੈੱਟ ਤਾਂ ਹੈਗਾ ਪਤੰਦਰਾ, ਜਮਾ ਮਾਰਤਾ ਤਾ।
ਕਿੱਥੇ ਲੈ ਰਾਜਵਿੰਦਰ ਬੋਲਦਾ ਵੀਰੇ? ਜੱਟ ਫਿਰ ਚੱਟਾ ਜਮਾ ਕੁਝ ਨਹੀਂ ਹੁੰਦਾ ਬਈ। ਉਹ ਤੂੰ ਫੋਨ ਨਹੀਂ ਲਾਉਣਾ।
ਓਏ ਫੋਨ ਨਹੀਂ ਲਾਉਣਾ।
ਖਸਮੋ ਚੱਕ ਕੇ ਲਿਆਉਣੇ ਉਹ ਵਿੱਚ ਬੰਦੇ ਕੁੱਟ ਕੇ।
ਰਾਜਵਿੰਦਰ ਫੋਨ ਨਾ ਲਾਈ।
ਤੂੰ ਗੱਲ ਨਹੀਂ ਸੁਣਦਾ, ਵਾਸਤਾ ਨਹੀਂ ਜਦੋਂ ਭੱਜ ਜਾਣਗੇ ਤਾਂ ਘਰੋਂ।
ਉਹ ਫੋਨ ਨਾ ਲਾਈ।
ਉਹ ਤਾਂ ਘਰੋਂ ਭੱਜ ਜਾਣਗੇ, ਤੂੰ ਫੋਨ ਲਾਉਣਾ ਹੈ।
ਉਹ ਫੋਨ ਨਾ ਲਾਈ।
ਮੈਂ ਤਾਂ ਕੁੜੀ ਨੂੰ ਵੀ ਦੱਸਿਆ ਵੀ ਕੁਝ ਨਹੀਂ ਕਰਨਾ ਐਵੇਂ ਚ ਚਾਕੂ ਲਿਆਉਣੇ ਆ ਬੰਦੇ
ਉਹ ਕੋਈ ਨਾ, ਕੋਈ ਨਾ, ਚੁੱਪ ਕਰ ਜਾ ਤੂੰ, ਬੋਲ
ਚੁੱਪ ਕਰ ਜਾ,
ਘਰੋਂ ਦੀ ਭੈਣ ਦੀ ਲੰਨ ਮਰਿਆ
ਬੋਲ ਨਾ। ਆ ਉਲਟੀ ਆ ਗਈ, ਆ ਦੇਖ ਯਾਰ।
ਹੈ ਪਹਿਲਾਂ ਕਰਿਆਣੇ ਲੈ ਚੱਲ।
ਉਹ ਨਹੀਂ, ਆਦੇਸ਼ ਚ ਲੈ ਕੇ ਚੱਲ ਬਾਈ ਯਾਰ, ਨਹੀਂ ਉਹਦੇ ਵਾਲਾ ਕੰਮ ਨਹੀਂ।
ਚਲੋ ਚੱਲ ਦੇਸ਼ ਕਰ ਲੈ ਭਾਈ ਸਲਫਾਸ।
ਆ ਦੇਖ ਲੈ ਚਾਚਾ, ਉਲਟੀ। ਹਾਂ ਆ ਨਿਕਲੀ ਵੀ ਆ ਮੁੰਡਾ ਮੂੰਹ ਚੋਂ, ਆ ਦੇਖ ਲੈ, ਆ ਉਲਟੀ ਪਈ ਆ।
ਮੈਂ ਮੁੰਡੇ ਨੂੰ ਫੋਨ ਕਰ ਦਿੰਦਾ, ਮੁੰਡੇ ਸਾਹਮਣੇ ਚੱਲ ਨਿਕਲੇ ਹੈ, ਮੈਂ ਇਹਦਾ ਚੱਕ ਲੂਗਾ। ਬਹਿ ਯਾਰ,
ਬਸ ਮਸੜਾ, ਤੂੰ ਇਹ ਕੰਮ ਨਹੀਂ ਸੀ ਕਰਨਾ।
ਮੈਂ ਦੋ ਖਾਧੀਆਂ ਮੈਂ।
ਉਹ ਤੇਲ ਨਾ ਪਿਆ ਦੀਏ, ਤੇਲ ਕਹਿੰਦੇ ਆ ਸਰੋਂ ਦਾ ਯਾਰ।
ਉਹ ਨਹੀਂ ਨਹੀਂ, ਕੁਝ ਨਹੀਂ ਪੀਣਾ ਮੈਂ।
ਫੜ ਜਾ ਤੂੰ ਨੇੜੇ ਸਿਰੇ ਲਾਓ ਕਰਾ ਗੱਲ, ਕੋਲੇ ਲਾਓ ਤੁਸੀਂ, ਉੱਥੇ ਆਪਾਂ ਕਰ ਦਿੰਦੇ ਆ ਵਾਪਸ ਤੁਰੰਤ।
ਹੈਂ, ਉਹ ਗੱਲ ਤਾਂ ਐ ਜੇ ਤੇਲ ਪਿਆ ਤੇ ਕਿਰਾ ਟਕਾ ਹੋ ਜਾਂਦਾ।
ਉਹ ਮੈਂ ਤਾਂ ਦੋ ਖਾਧੀਆਂ ਕਸਮਾਂ, ਉੱਥੇ ਪਈਆਂ ਦੋ ਬੈੱਡ ਤੇ।
ਉਹ ਦੋ ਥੋੜੀਆਂ ਦੋ।
ਉਹ ਇਹ ਤਾਂ ਪਤੰਦਰਾ ਇੱਕ ਮਾੜੀ ਆ, ਉਹ ਐਡਾ ਕੰਮ ਕਿਉਂ ਕਰ ਲਿਆ?
ਉਹ ਸਾਨੂੰ ਤਾਂ ਦੇਖ ਲਓ ਉਹ ਰਾਏ ਮੈਂ ਤਾਂ ਕੁਝ ਨਹੀਂ ਹੁੰਦਾ,
ਉਹ ਬੈਰੀਆ, ਓਏ ਹੁੰਦਾ ਪਤੰਦਰਾ ਜ਼ਿੰਦਗੀ ਖਰਾਬ ਹੋ ਜਾਂਦੀ ਆ ਪਿਓ ਬਿਨਾ, ਜਿਉਣਾ ਔਖਾ ਪਿਓ ਬਿਨਾ ਪਤੰਦਰਾ।
ਕੁਝ ਨਹੀਂ ਹੁੰਦਾ, ਤੂੰ ਕੁਝ ਨਹੀਂ ਹੁੰਦਾ, ਸਭ ਕੁਝ ਸੈੱਟ ਹੈ, ਕੁਝ ਨਹੀਂ ਹੁੰਦਾ। ਤੇਰੇ ਨਾਂ ਗੱਡੀਆਂ ਸਭ ਕੁਝ ਤੇਰੇ ਨਾਂ ਕਰਵਾਤਾ।
ਪੁੱਛ ਕੇ ਦੇਖ, ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੂੰ ਦੁੱਖ ਆ ਭੈਣ ਚੋਦ ਦਾ।
ਪਰ ਬੰਦਿਆਂ ਨੂੰ ਨਹੀਂ ਨਹੀਂ, ਪਰ ਬੰਦਿਆਂ ਦੇ ਕੰਨੀ ਹੱਥ ਲਵਾ ਦਿਓ ਮੇਰੀ ਇੰਨੀ ਤਾਂ ਕੱਲ ਨੂੰ ਤਰੀਕ ਸੀ, ਕੱਲ ਨੂੰ ਜਾਣਾ ਸੀ।
ਓਏ ਉਹਨਾਂ ਦੀ।
ਤੁਹਾਡੀ ਮੰਗ ਹੈ ਜੀ?
ਸਾਡੀ ਇਹੀ ਮੰਗ ਆ ਵੀ ਉਹਨਾਂ ਮੈਨੂੰ ਸਾਰਿਆਂ ਨੂੰ ਚੱਕਿਆ ਜਾਵੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਵਾ।
ਕੀ ਨਾਂ ਜੀ ਉਹਨਾਂ ਦਾ?
ਯਾਦਵਿੰਦਰ ਸਿੰਘ, ਗਗਨਦੀਪ ਸਿੰਘ, ਹਰਮੀਤ ਸਿੰਘ, ਭਗਵੰਤ ਸਿੰਘ, ਇੰਦਰਜੀਤ ਕੌਰ ਤੇ ਨਵਜੋਤ ਕੌਰ, ਰੌਕੀ।
ਅੱਛਾ, ਤੁਸੀਂ ਧਰਨਾ ਲਾ ਕੇ ਬੈਠੇ ਹੋ, ਮਤਲਬ ਕੀ ਕਾਰਨ ਹੋਇਆ ਸੀਗਾ ਜਿਹੜਾ ਧਰਨਾ ਲਾਉਣ ਦੀ ਤੁਹਾਨੂੰ ਲੋੜ ਪਈ ਹੈ?
ਧਰਨੇ ਤੇ ਇਹ ਗੱਲ ਹੋਈ ਹੈ ਵੀਰ ਜੀ, ਪਹਿਲਾਂ ਮੈਨੂੰ ਲੈ ਗਏ ਸੀ, ਪਹਿਲਾਂ ਮੈਂ 12 ਸਾਲ ਪੇਕੀ ਰਹੀ ਆ। ਪੇਕੇ ਢਿੰਗੜ, ਢਿੰਗੜ ਮੇਰੇ ਪੇਕੇ ਆ, ਪੁੱਲੇ ਸਹੁਰੇ ਆ, ਪੇਕੀ ਰਹੀ ਆ ਮੈਂ 12 ਸਾਲ।
ਕਿਹੜੀ ਜਗ੍ਹਾ ਜੀ?
ਮੇਰੇ ਡੈਡੀ ਨੇ ਬੱਚਿਆਂ ਨੂੰ ਪੜ੍ਹਾਇਆ, ਕੇਸਾਂ ਤੇ ਕੇਸ ਵੀ ਝਗੜਿਆ ਸੀ। ਉਦੋਂ ਬਾਅਦ ਜਦੋਂ ਸਾਡਾ ਕੇਸ ਸਿਰੇ ਲੱਗ ਗਿਆ, ਉਹ ਬੰਦਿਆਂ ਨੇ ਸਾਨੂੰ ਨਾਲ 400 ਵੀ ਕੀਤੀ ਜਾ।
ਰਾਜਵਿੰਦਰ ਕੌਰ ਜੀ।
ਅੱਛਾ, ਕੀ ਮਸਲਾ ਹੋਇਆ ਜਿਹੜਾ ਤੁਸੀਂ ਅੱਜ ਧਰਨਾ ਲਾ ਕੇ ਬੈਠੇ ਹੋ?
ਇਹ ਮਸਲਾ ਵੀਰੇ, ਸਾਡੇ ਚਾਚਾ ਜੀ ਦੀ ਡੈਥ ਹੋਈ ਵੀ ਆ। ਸਾਡੇ ਚਾਚਾ ਜੀ ਦੀ ਡੈਥ ਹੋਈ ਹੋਈ ਆ, ਅਸੀਂ ਉਹਦਾ ਇਨਸਾਫ ਲਈ ਆ ਤੇ ਇਹ ਮੇਰੀ ਨਣਦ ਆ, ਇਹਦੇ ਸਹੁਰਾ ਪਰਿਵਾਰ ਇਹਨੂੰ ਤੰਗ ਕਰਦੇ ਸੀ। ਉਹ ਤੋਂ ਤੰਗ ਪਰੇਸ਼ਾਨ ਹੋ ਕੇ ਸਾਡੇ ਚਾਚਾ ਜੀ ਨੇ ਇਹ ਕਦਮ ਚੱਕਿਆ, ਜ਼ਹਿਰੀਲੀ ਚੀਜ਼ ਖਾ ਕੇ ਆਪਦਾ ਖੁਦਕੁਸ਼ੀ ਕੀਤੀ ਆ ਤੇ ਉਹਨਾਂ ਦੀ ਮੌਤ ਦਾ ਇਨਸਾਫ ਨਹੀਂ ਮਿਲ ਰਿਹਾ ਸਾਨੂੰ। ਉਹਦੇ ਸਬੰਧ ਚ ਅਸੀਂ ਇੱਥੇ ਧਰਨਾ ਲਾਇਆ ਹੋਇਆ ਜੀ। ਅਸੀਂ ਜੀ ਇੱਥੇ ਧਰਨਾ ਲਾ ਕੇ ਬੈਠੇ ਆ ਫੂਲ ਪ੍ਰਸ਼ਾਸਨ ਕੋਲੇ, ਫੂਲ ਥਾਣੇ ਦੇ ਵਿੱਚ, ਤੇ ਸਾਡੀ ਕਿਤੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ। ਅਸੀਂ ਅੱਜ ਤੋਂ ਤਕਰੀਬਨ ਡੇਢ ਮਹੀਨਾ ਹੋ ਗਿਆ ਸਾਨੂੰ ਖੱਜਲ ਖੁਆਰ ਹੁੰਦਿਆਂ ਨੂੰ। ਸਾਡੇ ਚਾਚਾ ਜੀ ਦੀ ਡੈਥ ਹੋਈ ਵੀ ਆ, ਉਹਦੀ ਡੈਥ ਦਾ ਕੋਈ ਵੀ ਕਲੇਮ ਨਹੀਂ ਕਰ ਰਹੇ ਇਹ। ਉਹਨੇ ਨਾ ਤਾਂ ਸਾਡੀ ਇਹ ਮੇਰੀ ਨਣਦ ਆ ਸਰਬਜੀਤ ਕੌਰ, ਇਹਦੇ ਸਹੁਰੇ ਨੂੰ ਤੰਗ ਕਰਦੇ ਸੀ, ਉਹ ਤੋਂ ਤੰਗ ਪਰੇਸ਼ਾਨ ਹੋ ਕੇ ਸਾਡੇ ਚਾਚਾ ਜੀ ਨੇ ਡੈਥ ਕਰ ਲਈ ਤੇ ਉਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਹੈਗਾ। ਅਸੀਂ ਕਿੱਥੇ ਜਾਈਏ? ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਅੱਜ ਦਾ ਪ੍ਰਸ਼ਾਸਨ ਕਹਿੰਦੇ ਆ ਕੋਈ ਵੋਟਾਂ 'ਚ ਜਾਂਦਾ, ਕੋਈ ਕਿਤੇ ਜਾਂਦਾ। ਅਸੀਂ ਵੀ ਤਾਂ ਕੰਮ ਕਰਨੇ ਆ, ਅਸੀਂ ਕਿੱਥੇ ਜਾਈਏ? ਅਸੀਂ ਘਰ ਦਾ ਕੰਮ ਕਰੀਏ ਜਾਂ ਅਸੀਂ ਇੱਥੇ ਆ ਕੇ ਬੈਠੀਏ? ਦੱਸੋ ਜੀ ਸਾਨੂੰ। ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਤੇ ਸਾਨੂੰ ਮੰਗ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਇਹਦੇ ਸਹੁਰਾ ਪਰਿਵਾਰ ਨੂੰ। ਅਸੀਂ ਹੁਣ ਇੰਨਾ ਤੰਗ ਪਰੇਸ਼ਾਨ ਹੋਏ ਪਏ ਹਾਂ ਜੀ, ਜਾਂ ਤਾਂ ਅਸੀਂ ਹੁਣ ਇਹਨਾਂ ਤੋਂ ਤੰਗ ਆ ਕੇ ਕੋਈ ਰੋਡ ਜਾਮ ਕਰਾਂਗੇ ਜਾਂ ਅਸੀਂ ਥਾਣੇ ਦਾ ਘਿਰਾਓ ਕਰਾਂਗੇ, ਥਾਣਾ ਜਮ੍ਹਾਂ ਬੰਦ ਕਰਾਂਗੇ, ਨਹੀਂ ਫਿਰ ਅਸੀਂ ਤਾਂ ਅਖੀਰ ਇਹੀ ਰਹਿ ਗਿਆ ਵੀ ਅਸੀਂ ਸਾਰਾ ਪਰਿਵਾਰ ਹੁਣ ਆਪਣੇ ਚਾਚਾ ਜੀ ਵਾਂਗੂ ਅਸੀਂ ਵੀ ਖੁਦਕੁਸ਼ੀ ਕਰਨ ਲਈ ਤਿਆਰ ਹੋਏ ਬੈਠੇ ਆ। ਮਜਬੂਰ ਆ, ਮਜਬੂਰ ਹੋ ਕੇ ਅਸੀਂ ਵੀ ਖੁਦਕੁਸ਼ੀ ਕਰਨ ਲਈ ਸਾਨੂੰ ਇਹ ਪ੍ਰਸ਼ਾਸਨ ਮਜਬੂਰ ਕਰ ਰਿਹਾ ਹੈਗਾ।
ਸਾਡੀ ਖੁਦਕੁਸ਼ੀ ਦਾ ਜ਼ਿੰਮੇਵਾਰ ਜੀ ਸਹੁਰਾ ਪਰਿਵਾਰ ਤੇ ਪ੍ਰਸ਼ਾਸਨ ਹੋਊਗਾ ਤੇ ਦੁਆ ਸਾਡੇ ਕੋਲੇ ਕੋਈ ਹੱਲ ਨਹੀਂ ਹੈਗਾ। ਤੇ ਮੌਤ ਦਾ ਜ਼ਿੰਮੇਵਾਰ ਜੀ ਪੁੱਲੇ ਵਾਲੇ ਸਹੁਰਾ ਪਰਿਵਾਰ ਕੁੜੀ ਦਾ ਤੇ ਫੂਲ ਪ੍ਰਸ਼ਾਸਨ, ਇਹ ਸਾਰੇ ਸਾਡੀ ਮੌਤ ਦੇ ਜ਼ਿੰਮੇਵਾਰ ਹੋਣਗੇ।